ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਕਿ ਮਾਂ ਦੇ ਮੁੱਕ ਜਾਣ ਤੋਂ ਬਾਅਦ ਧੀਆਂ ਦੀ ਘਰ ਦੇ ਵਿੱਚ, ਪੇਕੇ ਘਰ ਦੇ ਵਿੱਚ ਕਿੰਨੀ ਕੁ ਇੱਜ਼ਤ ਹੁੰਦੀ ਆ। ਇਹ ਕਹਾਣੀ ਸੁਣ ਕੇ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਣਗੇ। ਸਿੰਮੀ ਨੇ ਆਪਣੇ ਭਰਾ ਨੂੰ ਫੋਨ ਕੀਤਾ ਤੇ ਉਹਨੂੰ ਕਿਹਾ ਕਿ ਵੀਰੇ, ਤੈਨੂੰ ਯਾਦ ਆ ਆਪਣੀ ਮਾਂ ਮੁੱਕੀ ਨੂੰ ਗਿਆਰਾਂ ਮਹੀਨੇ ਹੋ ਗਏ। ਮੇਰੇ ਉਹ ਦਿਨ ਨਹੀਂ ਭੁੱਲਦਾ ਤਿੰਨ ਭਾਦੋਂ ਦਾ, ਜਦੋਂ ਆਪਣੀ ਮਾਂ ਮੁੱਕੀ ਸੀ। ਜਿਉਂ ਮਾਂ ਮੁੱਕੀ ਆ, ਮੈਂ ਦੋ ਵਾਰ ਆ ਗਈ, ਤੁਸੀਂ ਤਾਂ ਮੇਰੇ ਘਰ ਵੱਲ ਝਾਕੇ ਨਹੀਂ, ਤੁਸੀਂ ਤਾਂ ਆਪਣੀ ਭੈਣ ਦਾ ਹਾਲ ਚਾਲ ਨਹੀਂ ਪੁੱਛਿਆ। ਤੇ ਨਾਲੇ ਹੁਣ ਸਾਉਣ ਚੜ੍ਹ ਗਿਆ, ਭੈਣਾਂ ਨੂੰ ਤਾਂ ਭਰਾਵਾਂ ਦੀ ਉਡੀਕ ਰਹਿੰਦੀ ਆ, ਵੀ ਐਤਕੀ ਤੁਸੀਂ ਸੰਧਾਰਾ ਦੇਣ ਵੀ ਨਹੀਂ ਆਏ। ਤਾਂ ਉਹਦਾ ਭਰਾ ਕਹਿੰਦਾ, ਸਿੰਮੀ ਤੈਨੂੰ ਪਤਾ ਇਸ ਵਾਰ ਨਾ ਫਸਲ ਆ ਜਿਹੜੀ ਉਹ ਖਰਾਬ ਹੋ ਗਈ, ਇਸ ਕਰਕੇ ਆਇਆ ਨਹੀਂ ਗਿਆ। ਸਿੰਮੀ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ ਤੇ ਉਹਦਾ ਗਲ ਵੀ ਦਰਦ ਨਾਲ ਭਰ ਗਿਆ। ਉਹ ਸੋਚਦੀ ਆ ਕਿ ਜ਼ਿੰਦਗੀ ਦੇ ਵਿੱਚ ਵਾਧੇ ਘਾਟੇ ਚੱਲਦੇ ਰਹਿੰਦੇ ਆ, ਹਨਾ, ਵੀ ਭੈਣ ਨੂੰ ਚਾਰ ਬਿਸਕੁਟ ਦੇਣ ਨਾਲ ਕਿਹੜਾ ਵੀ ਘਾਟਾ ਚਲੋ ਪੂਰਾ ਹੋਣਾ ਸੀ, ਵੀ ਉਹ ਤਾਂ ਇੱਕ ਬਹਾਨਾ ਹੁੰਦਾ ਭੈਣਾਂ ਨੂੰ ਆਪਣੇ ਭਰਾਵਾਂ ਨਾਲ ਮਿਲਣ ਦਾ। ਉਹ ਕਹਿੰਦੀ, ਚੱਲ ਕੋਈ ਨਾ ਵੀਰੇ, ਵੀ ਸੰਧਾਰੇ ਦੀ ਤਾਂ ਮੈਂ ਝਾਕ ਵੀ ਨਹੀਂ ਰੱਖਦੀ, ਚੱਲ ਤੂੰ ਤੇ ਭਾਬੀ ਊਈਂ ਆ ਕੇ ਮੈਨੂੰ ਮਿਲ ਜਾਂਦੇ ਸਾਉਣ ਦੇ ਮਹੀਨੇ, ਹਨਾ, ਸਾਰੀਆਂ ਭੈਣਾਂ ਦੇ ਭਰਾ ਆਉਂਦੇ ਆ। ਤਾਂ ਉਹ ਕਹਿੰਦਾ ਕਿ ਮਾਫ ਕਰਦੀਂ ਭੈਣੇ, ਮੇਰੇ ਤੋਂ ਆਇਆ ਨਹੀਂ ਗਿਆ। ਕਹਿੰਦੀ, ਚੱਲ ਕੋਈ ਨਾ ਵੀਰੇ, ਰੱਖੜੀ ਦੇ ਵਿੱਚ ਥੋੜ੍ਹੇ ਦਿਨ ਆ, ਮੈਂ ਰੱਖੜੀ ਵੇਲੇ ਆਉਂਗੀ। ਕਹਿੰਦਾ, ਚੱਲ ਆ ਜੀਂ। ਐਂ ਕਹਿ ਕੇ ਦੋਨਾਂ ਭੈਣ ਭਰਾਵਾਂ ਨੇ ਗੱਲਬਾਤ ਕਰਕੇ ਫੋਨ ਕੱਟਤਾ। ਤੇ ਸ਼ਾਮ ਨੂੰ ਨਾ ਸਿੰਮੀ ਦੇ ਬਹੁਤ ਖੋਹ ਪਈ। ਉਹਨੇ ਸੋਚਿਆ ਵੀ ਮੇਰੇ ਭਰਾ ਦੀ ਫਸਲ ਖਰਾਬ ਹੋ ਗਈ ਤੇ ਮੈਨੂੰ ਪਤਾ ਵੀ ਨਹੀਂ, ਵੀ ਮੈਂ ਆਪਣੇ ਭਰਾ ਕੋਲ ਗਈ ਨਹੀਂ, ਵੀ ਹੁਣ ਮੈਂ ਰੱਖੜੀ ਕਿਹੜੇ ਮੂੰਹ ਲੈ ਕੇ ਜਾਊਂ। ਤੇ ਉਹ ਅਗਲੇ ਦਿਨ ਮਨ ਬਣਾ ਲੈਂਦੀ ਆ ਵੀ ਮੈਂ ਹੁਣੀ ਜਾ ਕੇ ਆਉਣੀ ਆ, ਵੀ ਵੀਰੇ ਨੇ ਕਹਿਣਾ ਵੀ ਹੁਣ ਤਾਂ ਪਤਾ ਲੱਗ ਗਿਆ ਸੀ, ਹੁਣ ਕਿਹੜਾ ਆ ਗਈ। ਚੱਲ ਸਿੰਮੀ ਅਗਲੇ ਦਿਨ ਸਾਜਰੇ ਸਾਜਰੇ ਕੰਮ ਨਿਬੇੜਦੀ ਆ ਤੇ ਦਸ ਵਾਲੀ ਬੱਸ ਚੜ੍ਹ ਕੇ ਆਪਣੇ ਪੇਕੇ ਪਿੰਡ ਜਾ ਪਹੁੰਚਦੀ ਆ। ਗਿਆਰਾਂ ਵਜੇ ਨੂੰ ਉਹ ਪੇਕੇ ਘਰ ਪਹੁੰਚਦੀ ਆ ਤੇ ਉਹ ਦਰਵਾਜ਼ਾ ਖੜਕਾਉਂਦੀ ਆ। ਅੱਗੋਂ ਉਹਦੀ ਭਰਜਾਈ ਦਰਵਾਜ਼ਾ ਖੋਲ੍ਹਦੀ ਆ ਤੇ ਉਹਦੀ ਭਰਜਾਈ ਹੈਰਾਨ ਰਹਿ ਜਾਂਦੀ ਆ ਵੀ ਇਹ ਕਿੱਧਰੋਂ ਆ ਗਈ। ਚੱਲ ਉਹ ਆਪਣੀ ਭਰਜਾਈ ਨੂੰ ਬੁਲਾਉਂਦੀ ਆ, ਗਲ ਮਿਲਦੀ ਆ ਤੇ ਸਿੰਮੀ ਦੀਆਂ ਅੱਖਾਂ ਭਰ ਜਾਂਦੀਆਂ ਨੇ। ਤੇ ਉਹਦੀ ਭਰਜਾਈ ਕਹਿੰਦੀ ਆ, ਲੈ ਹੁਣ ਮਾਂ ਬਿਮਾਰ ਸੀ, ਕਿੰਨਾ ਸਾਲ ਮੰਜੇ ਤੇ ਰਹੀ ਆ, ਉਹਨੇ ਤਾਂ ਜਾਣਾ ਹੀ ਸੀ, ਤੂੰ ਰੋਨੀ ਕਿਉਂ ਆ, ਅਸੀਂ ਹੈਗੇ ਤਾਂ ਹੈਗੇ ਆ। ਤਾਂ ਉਹ ਕਹਿੰਦੀ ਵੀ ਨਹੀਂ ਭਾਬੀ, ਵੀ ਜਦੋਂ ਵੀ ਮੈਂ ਹਨਾ ਇਸ ਘਰੇ ਆਉਣੀ ਆਉਂਦੀ ਸੀ, ਵੀ ਮਾਂ ਮੈਨੂੰ ਗੇਟ 'ਚ ਖੜ੍ਹੀ ਉਡੀਕਦੀ ਹੁੰਦੀ ਸੀਗੀ। ਵੀ ਮਾਵਾਂ ਜਿਹੜੀਆਂ, ਜਿੱਥੇ ਸਾਡਾ ਬਚਪਨ ਬੀਤਿਆ, ਜਿੱਥੇ ਅਸੀਂ ਮਾਵਾਂ ਨਾਲ ਹੱਸੀਆਂ ਖੇਡੀਆਂ, ਤੇ ਉਸ ਘਰ ਦੇ ਵਿੱਚ ਜਦੋਂ ਆਪਾਂ ਆਉਣੇ ਆ ਵੀ ਮਾਂ ਬਿਨਾਂ ਘਰ ਸੁੰਨਾ ਲੱਗਦਾ, ਵੀ ਭਾਵੇਂ ਤੁਸੀਂ ਮੇਰਾ ਬਹੁਤ ਕਰਦੇ ਹੋ, ਪਰ ਮੈਨੂੰ ਵੈਸੇ ਹੀ ਮਾਂ ਦੀ ਯਾਦ ਆ ਗਈ। ਚਲੋ ਐਂ ਕਹਿ ਕੇ ਅੰਦਰ ਵੜ ਜਾਂਦੀ ਆ। ਸਿੰਮੀ ਦੀ ਭਰਜਾਈ ਉਹਦੇ ਵਾਸਤੇ ਪਾਣੀ ਲੈ ਕੇ ਆਉਂਦੀ ਆ।
ਤਾਂ ਉਸ ਤੋਂ ਬਾਅਦ ਚਾਹ ਬਣਾ ਲੈਂਦੀ ਆ ਉਹ, ਤੇ ਸਿੰਮੀ ਕਹਿੰਦੀ ਕਿ ਭਾਬੀ, ਮੈਂ ਤਾਂ ਰੋਟੀ ਖਾਣੀ ਸੀ, ਵੀ ਮੈਂ ਰੋਟੀ ਖਾ ਕੇ ਨਹੀਂ ਆਈ। ਕਹਿੰਦੀ ਚੱਲ ਫਿਰ ਹੁਣ ਤਾਂ ਮੈਂ ਚਾਹ ਬਣਾਤੀ, ਤੂੰ ਐਂ ਕਰ, ਚਾਹ ਨਾਲ ਬਿਸਕੁਟ ਖਾ ਲਾ, ਜਦੋਂ ਤੇਰੇ ਭਰਾ ਨੇ ਆਉਣਾ ਨਾ ਖੇਤੋਂ, ਮੈਂ ਉਦੋਂ ਰੋਟੀ ਬਣਾਉਂਗੀ, ਉਦੋਂ ਬਣਾ ਦੂੰਗੀ। ਸਿੰਮੀ ਬੜੀ ਹੈਰਾਨ ਹੋਈ ਵੀ ਦੇਖ ਹਨਾ, ਵੀ ਜੇ ਮੇਰੀ ਮਾਂ ਹੁੰਦੀ ਭੱਜ ਕੇ ਮੈਨੂੰ ਆਪਣੇ ਆਪ ਪੁੱਛਦੀ ਵੀ ਤੂੰ ਰੋਟੀ ਖਾਣੀ ਆ ਕਿ ਨਾ, ਵੀ ਇਹਨੇ ਪੁੱਛਿਆ ਵੀ ਨਹੀਂ, ਵੀ ਇਹਨੇ ਕਹੇ ਤੋਂ ਵੀ ਨਹੀਂ ਫੜਾਈ। ਚਲੋ ਉਹ ਚਾਹ ਪੀ ਲੈਂਦੀ ਆ ਤੇ ਚਾਹ ਨਾਲ ਦੋ ਬਿਸਕੁਟ ਖਾ ਲੈਂਦੀ ਆ। ਉਸ ਤੋਂ ਬਾਅਦ ਉਹ ਆਪਣੀ ਭਰਜਾਈ ਨਾਲ ਗੱਲਾਂ ਬਾਤਾਂ ਕਰਦੀ ਆ। ਉਹਦੀ ਭਰਜਾਈ ਕੋਈ ਉਹਦੇ ਨਾਲ ਬਹੁਤਾ ਦੁੱਖ ਸੁੱਖ ਨਹੀਂ ਕਰਦੀ ਹੈਗੀ। ਜੇ ਦੋ ਚਾਰ ਗੱਲਾਂ ਸਿੰਮੀ ਪੁੱਛਦੀ ਆ ਤਾਂ ਉਹਦੀ ਭਰਜਾਈ ਜਵਾਬ ਦੇ ਦਿੰਦੀ ਆ। ਤੇ ਸਿੰਮੀ ਪੁੱਛਦੀ ਆ ਕਿ ਵੀਰਾ ਕਦੋਂ ਆਊ? ਕਹਿੰਦੀ ਦੁਪਹਿਰੇ ਆਊਗਾ ਉਹ ਤਾਂ। ਕਹਿੰਦੀ ਚੱਲ ਤੁਸੀਂ ਫੋਨ ਕਰ ਦਿਓ, ਦੱਸ ਦਿਓ ਵੀ ਭੈਣ ਆਈ ਆ ਹਨਾ, ਵੀ ਮੈਂ ਜਲਦੀ ਜਾਣਾ। ਕਹਿੰਦੀ ਹੁਣ ਉਹਨੇ ਖੇਤ ਆ ਵਾ, ਵੀ ਆਊ ਤਾਂ ਉਹ ਦੁਪਹਿਰੇ, ਜਦੋਂ ਮੈਂ ਤੈਨੂੰ ਕਹਿ ਤਾ ਫਿਰ ਹੁਣ ਕਿਹੜਾ ਤੈਨੂੰ ਕਾਹਲੀ ਆ, ਤੂੰ ਕਿਹੜਾ ਹਜੀ ਜਾਨੀ ਆ। ਚੱਲ ਉਹ ਕਹਿੰਦੀ ਵੀ ਜਦੋਂ ਮਰਜ਼ੀ ਆ ਜੇ। ਤੇ ਉਸ ਤੋਂ ਬਾਅਦ ਫਿਰ ਗੱਲਾਂ ਬਾਤਾਂ ਕਰਦੀਆਂ ਨੇ ਤੇ ਉਹਦੀ ਭਰਜਾਈ ਆ ਜਿਹੜੀ ਉਹ ਏਸੀ ਚਲਾਉਂਦੀ ਆ ਤੇ ਏਸੀ ਚਲਾ ਕੇ ਸੌਂ ਜਾਂਦੀ ਆ। ਸੌਂ ਕੇ ਉਹ ਅੱਧੇ ਕੁ ਘੰਟੇ ਬਾਅਦ ਉੱਠਦੀ ਆ, ਪਰ ਸਿੰਮੀ ਆ ਜਿਹੜੀ ਉਹ ਬੈਠੀ ਰਹਿੰਦੀ ਆ, ਉਹਨੂੰ ਨੀਂਦ ਨਹੀਂ ਆਉਂਦੀ। ਉਹ ਆਪਣੀ ਮਾਂ ਨੂੰ ਯਾਦ ਕਰਦੀ ਆ ਤੇ ਉਹਦਾ ਮਨ ਭਰਿਆ ਰਹਿੰਦਾ, ਪਰ ਉਹ ਆਪਣੀ ਭਰਜਾਈ ਨੂੰ ਮਹਿਸੂਸ ਵੀ ਨਹੀਂ ਹੋਣ ਦੇਣਾ ਚਾਹੁੰਦੀ। ਉੱਠ ਕੇ ਉਹਦੀ ਭਰਜਾਈ ਏਸੀ ਬੰਦ ਕਰ ਦਿੰਦੀ ਆ ਤੇ ਪੱਖਾ ਚਲਾ ਲੈਂਦੀ ਆ। ਤੇ ਸਿੰਮੀ ਕਹਿੰਦੀ ਕਿ ਭਾਬੀ ਗਰਮੀ ਬਹੁਤ ਆ ਹਨਾ, ਵੀ ਜੇ ਏਸੀ ਬੰਦ ਕਰਤਾ ਕਮਰਾ ਗਰਮ ਹੋ ਜੂ। ਕਹਿੰਦੀ ਭੈਣ ਜੀ ਬਿੱਲ ਬਹੁਤ ਆਉਂਦਾ, ਇਸ ਵਾਰ ਫਸਲ ਵੀ ਖਰਾਬ ਹੋ ਗਈ ਤੇ ਫਸਲ ਦੀ ਹਨਾ ਆਮਦਨ ਆ, ਸਾਨੂੰ ਹੋਰ ਕਾਹਦੀ ਆਮਦਨ ਆ। ਚੱਲ ਸਿੰਮੀ ਚੁੱਪ ਕਰ ਜਾਂਦੀ ਆ। ਉਸ ਤੋਂ ਬਾਅਦ ਸਿੰਮੀ ਦੇ ਭਤੀਜੇ ਤੇ ਭਤੀਜੀਆਂ ਆ ਜਾਂਦੇ ਆ, ਦੋ ਬੱਚੇ ਹੁੰਦੇ ਆ ਉਹਨਾਂ ਦੇ, ਉਹ ਸਕੂਲੋਂ ਆ ਜਾਂਦੇ ਆ ਤੇ ਆ ਕੇ ਉਹ ਆਪਣੀ ਮਾਂ ਨੂੰ ਕਹਿੰਦੇ ਆ ਕਿ ਮੰਮੀ ਤੁਸੀਂ ਕਮਰੇ ਦਾ ਏਸੀ ਬੰਦ ਕਰ ਰੱਖਿਆ, ਅੱਗੇ ਤਾਂ ਰੋਜ਼ ਏਸੀ ਚੱਲਦਾ ਤੇ ਅੱਜ ਕਮਰਾ ਕਿੰਨਾ ਗਰਮ ਹੋਇਆ ਪਿਆ। ਤਾਂ ਸਿੰਮੀ ਦੀ ਭਰਜਾਈ ਆਪਣੇ ਬੱਚਿਆਂ ਨੂੰ ਝਿੜਕ ਕੇ ਪੈਂਦੀ ਆ, ਤੁਹਾਨੂੰ ਕੀ ਪਤਾ ਬਿੱਲ ਭਰਨਾ ਪਤਾ ਕਿੰਨਾ ਔਖਾ, ਅੱਗੇ ਤੇਰੇ ਪਾਪਾ ਘਰ ਹੁੰਦੇ ਆ ਉਹ ਚਲਾ ਲੈਂਦੇ ਆ ਏਸੀ, ਮੈਂ ਨਹੀਂ ਚਲਾਉਂਦੀ, ਮੈਂ ਤਾਂ ਗਰਮੀ ਕੱਟ ਲੈਂਦੀ ਆ। ਉਹ ਸਿੰਮੀ ਨੂੰ ਸੁਣਾ ਸੁਣਾ ਕੇ ਇਦਾਂ ਬੋਲਦੀ ਆ ਤੇ ਸਿੰਮੀ ਵੀ ਸਮਝੀ ਬੈਠੀ ਹੁੰਦੀ ਆ ਸਾਰਾ ਕੁਝ, ਪਰ ਉਹ ਬੋਲਣਾ ਨਹੀਂ ਚਾਹੁੰਦੀ ਹੁੰਦੀ। ਉਸ ਤੋਂ ਬਾਅਦ ਬੱਚੇ ਕਹਿੰਦੇ ਕਿ ਮੰਮੀ ਭੂਆ ਕਦੋਂ ਆਈ ਹੈਗੀ ਤੇ ਤੁਸੀਂ ਦੱਸੇ ਨਹੀਂ ਵੀ ਭੂਆ ਨੇ ਆਉਣਾ। ਲੈ ਤੇਰੀ ਭੂਆ ਕੀ ਦੱਸ ਕੇ ਆਈ ਹੈ, ਚੁੱਪ ਚਪੀਤੀ ਇਹ ਆ ਗਈ। ਚਲੋ ਬੱਚੇ ਆਪਣੀ ਭੂਆ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਆ ਤੇ ਕਹਿੰਦੇ ਆ ਕਿ ਭੂਆ ਅੱਗੇ ਤਾਂ ਤੂੰ ਥੋੜ੍ਹੇ ਚਿਰ ਤੋਂ ਆ ਜਾਂਦੀ ਸੀ, ਹੁਣ ਤੂੰ ਕਦੇ ਆਈ ਨਹੀਂ। ਤਾਂ ਸਿੰਮੀ ਉਹਨਾਂ ਨੂੰ ਕਹਿਣ ਲੱਗ ਜਾਂਦੀ ਆ ਵੀ ਤੁਸੀਂ ਨਹੀਂ ਆਉਂਦੇ ਮੇਰੇ ਕੋਲੇ, ਤੁਹਾਨੂੰ ਭੂਆ ਦੀ ਯਾਦ ਆਉਂਦੀ ਹੈ, ਤੁਸੀਂ ਭੂਆ ਨੂੰ ਮਿਲ ਆਇਆ ਕਰੋ। ਤਾਂ ਬੱਚੇ ਕਹਿੰਦੇ ਆ ਕਿ ਅਸੀਂ ਮੰਮੀ ਡੈਡੀ ਨੂੰ ਕਿੰਨੇ ਵਾਰ ਕਿਹਾ ਕਿ ਭੂਆ ਨੂੰ ਮਿਲ ਕੇ ਆਉਣਾ, ਪਰ ਮੰਮੀ ਡੈਡੀ ਕਹਿ ਦਿੰਦੇ ਆ ਕਿ ਟਾਈਮ ਹੈ ਨਹੀਂ, ਜਿੱਦੇ ਛੁੱਟੀ ਹੁੰਦੀ ਹੈਗੀ ਉੱਦਣ ਮੰਮੀ ਨਾਨਕੇ ਲੈ ਜਾਂਦੇ ਆ ਸਾਨੂੰ, ਫਿਰ ਤੁਹਾਡੇ ਕੋਲੇ ਆਉਣ ਦਾ ਤਾਂ ਟਾਈਮ ਹੀ ਨਹੀਂ ਬਚਦਾ। ਇਹ ਗੱਲ ਸੁਣ ਕੇ ਸਿੰਮੀ ਜਿਹੜੀ ਹੋਰ ਵੀ ਉਦਾਸ ਹੋ ਜਾਂਦੀ ਆ।
ਤੇ ਚਲੋ ਉਹਦੀ ਜਿਹੜੀ ਭਰਜਾਈ ਹੁੰਦੀ ਉਹ ਆਪਣੇ ਬੱਚਿਆਂ ਨੂੰ ਕਹਿੰਦੀ ਆ, ਹੁਣ ਜ਼ਿਆਦਾ ਗੱਲਾਂ ਨਾ ਮਾਰੋ, ਸੌਂ ਜਾਓ ਘੰਟਾ, ਫਿਰ ਪੜ੍ਹਾਈ ਕਰਨੀ ਹੋਊਗੀ। ਚੱਲ ਬੱਚੇ ਆ ਜਿਹੜੇ ਉਹ ਸੌਂ ਜਾਂਦੇ ਆ। ਉਸ ਤੋਂ ਬਾਅਦ ਸਿੰਮੀ ਦਾ ਭਰਾ ਘਰੇ ਆਉਂਦਾ, ਉਹ ਆਪਣੀ ਭੈਣ ਨੂੰ ਬੁਲਾਉਂਦਾ, ਥੋੜ੍ਹੀ ਬਹੁਤੀ ਫਾਰਮੈਲਿਟੀ ਕਰਕੇ ਦੂਸਰੇ ਕਮਰੇ 'ਚ ਚਲਿਆ ਜਾਂਦਾ। ਦੂਸਰੇ ਕਮਰੇ ਦੇ ਵਿੱਚ ਉਹ ਏਸੀ ਚਲਾ ਕੇ ਪੈ ਜਾਂਦਾ ਤੇ ਉਹਦੇ ਜਿਹੜੀ ਸਿੰਮੀ ਦੀ ਭਰਜਾਈ ਹੁੰਦੀ ਆ, ਉਹ ਆਪਣੇ ਘਰ ਵਾਲੇ ਵਾਸਤੇ ਰੋਟੀ ਬਣਾਉਂਦੀ ਆ, ਰੋਟੀ ਬਣਾ ਕੇ ਉਹਨੂੰ ਖਵਾਉਂਦੀ ਆ ਤੇ ਉੱਥੇ ਹੀ ਫੋਨ ਲੈ ਕੇ ਬਹਿ ਜਾਂਦੀ ਆ। ਤੇ ਸਿੰਮੀ ਵੇਖਦੀ ਆ ਵੀ ਹਨਾ ਚੱਲ ਮੇਰੇ ਕੋਲ ਆਉਣਗੇ, ਪਰ ਉਹਨਾਂ ਨੇ ਕੀ ਆਉਣਾ ਸੀ। ਤੇ ਸਿੰਮੀ ਉੱਠਦੀ ਆ ਤੇ ਆਪਣੇ ਭਰਾ ਭਰਜਾਈ ਦੇ ਕਮਰੇ 'ਚ ਤਾਂ ਨਹੀਂ ਜਾਂਦੀ, ਉਹਨੂੰ ਐਂ ਲੱਗਦਾ ਹਨਾ ਵੀ ਸੋਚਣਗੇ ਵੀ ਲੈ ਇੱਧਰ ਆ ਗਈ ਹੁਣ। ਤੇ ਉਹ ਬਾਜ ਮਾਰਦੀ ਆ ਕਿ ਭਾਬੀ ਬੱਸ ਕਿੰਨੇ ਵਜੇ ਆਊਗੀ, ਫਿਰ ਮੈਂ ਜਾਣਾ। ਉਹ ਕਹਿੰਦੀ ਬੱਸ ਤਾਂ ਆਊਗੀ ਸਾਢੇ ਤਿੰਨ ਵਜੇ, ਰਸੋਈ 'ਚ ਰੋਟੀ ਪੱਕੀ ਪਈ ਆ, ਤੂੰ ਰੋਟੀ ਖਾ ਲਾ। ਤੇ ਚਲੋ ਸਿੰਮੀ ਆ ਜਿਹੜੀ ਉਹ ਰਸੋਈ 'ਚ ਜਾਂਦੀ ਆ ਹਨਾ, ਚੱਕ ਕੇ ਆਪ ਹੀ ਦੋ ਰੋਟੀਆਂ ਤੇ ਜਿਹੜੀ ਸਬਜ਼ੀ ਬਣੀ ਹੁੰਦੀ ਆ ਉੱਤੇ ਹੀ ਰੱਖ ਲੈਂਦੀ ਆ ਰੋਟੀਆਂ ਦੇ ਤੇ ਖਾ ਲੈਂਦੀ ਆ। ਉਸ ਤੋਂ ਬਾਅਦ ਚਾਹ ਬਣੀ ਪਈ ਹੁੰਦੀ ਆ, ਚਾਹ ਵੀ ਪੀ ਲੈਂਦੀ ਆ। ਚਲ ਉਹ ਆਪਣਾ ਸਮਾਂ ਲੰਘਾਉਂਦੀ ਆ ਤੇ ਉਹ ਕਹਿੰਦੀ ਕਿ ਭਾਬੀ ਬੱਸ ਦੇ ਵਿੱਚ ਹਜੇ ਟਾਈਮ ਪਿਆ, ਚਲ ਮੈਂ ਚਾਚੀ ਨੂੰ ਮਿਲ ਆਵਾਂ ਓਨੇ ਟਾਈਮ 'ਚ। ਉਹ ਜਾਂਦੀ ਆ ਆਪਣੀ ਚਾਚੀ ਦੇ ਘਰ ਤੇ ਚਾਚੀ ਆ ਜਿਹੜੀ ਭੱਜ ਕੇ ਹਨਾ ਸਿੰਮੀ ਨੂੰ ਮਿਲਦੀ ਆ ਤੇ ਸਿੰਮੀ ਆਪਣੀ ਚਾਚੀ ਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਆ। ਤੇ ਉਹਦੀ ਚਾਚੀ ਉਹਨੂੰ ਚੁੱਪ ਕਰਾਉਂਦੀ ਆ, ਕਹਿੰਦੀ ਸਿੰਮੀ ਤੂੰ ਕਦੋਂ ਆ ਗਈ, ਤੂੰ ਤੇਰਾ ਮੈਨੂੰ ਪਤਾ ਹੀ ਨਹੀਂ ਲੱਗਿਆ। ਉਹ ਕਹਿੰਦੀ ਵੀ ਚਾਚੀ ਮੈਂ ਤਾਂ ਅੱਜ ਹੀ ਆਈ ਸੀ, ਵੀ ਮੇਰਾ ਮਨ ਬਾਹਲਾ ਉੱਠਿਆ ਸੀ, ਵੀ ਮੈਨੂੰ ਵੀਰੇ ਨੇ ਦੱਸਿਆ ਸੀ ਫਸਲ ਖਰਾਬ ਹੋ ਗਈ, ਵੀ ਮੇਰਾ ਜੀਅ ਕੀਤਾ ਚੱਲ ਮੈਂ ਮਿਲ ਆਵਾਂ ਹਨਾ, ਵੀ ਭਰਾ ਨੇ ਕਹਿਣਾ ਗਾ ਵੀ ਹੁਣ ਤਾਂ ਭੈਣ ਨੂੰ ਪਤਾ ਲੱਗ ਗਿਆ ਸੀ ਆਇਆ ਨਹੀਂ। ਤੇ ਉਹ ਕਹਿੰਦੀ ਵੀ ਤੇਰੇ ਕੋਲੇ ਸੰਧਾਰਾ ਲੈ ਕੇ ਨਹੀਂ ਗਏ? ਕਹਿੰਦੀ ਵੀ ਨਾ, ਜਦੋਂ ਹੁਣ ਜਾਣ ਕਿੱਥੋਂ, ਫਸਲ ਖਰਾਬ ਹੋ ਗਈ ਸੀ। ਕਹਿੰਦੀ ਨਹੀਂ ਸਿੰਮੀ ਕੋਈ ਫਸਲ ਨਹੀਂ ਖਰਾਬ ਹੋਈ, ਠੀਕ ਹੈ, ਥੋੜ੍ਹਾ ਘਣਾ ਨਰਮਾ ਸੀਗਾ ਜਿਹੜਾ ਉਹ ਉਹਨਾਂ ਨੇ ਉਹੀ ਇਹਨਾਂ ਨੂੰ ਮੁਆਵਜ਼ਾ ਮਿਲ ਗਿਆ ਸੀ, ਵੀ ਉਹ ਤਾਂ ਸਾਰਿਆਂ ਦੀ ਫਸਲ ਖਰਾਬ ਹੋਈ ਸੀ, ਵੀ ਹੁਣ ਤਾਂ ਤੇਰੇ ਭਰਾ ਦੀ ਫਸਲ ਵਧੀਆ ਖੜ੍ਹੀ ਆ ਸੁੱਖ ਨਾਲ, ਤੇ ਸਹੁਰੀ ਤਾਂ ਥੋੜ੍ਹੇ ਦਿਨਾਂ ਤੋਂ ਗੇੜਾ ਮਾਰ ਆਉਂਦਾ। ਸਿੰਮੀ ਕਹਿੰਦੀ ਵੀ ਚੱਲ ਕੋਈ ਨਾ ਚਾਚੀ, ਫਿਰ ਕਿਹੜਾ ਕੋਈ ਜ਼ੋਰ ਆ। ਤੇ ਉਹ ਰੋਣ ਲੱਗ ਜਾਂਦੀ ਆ, ਆਪਦੀ ਮਾਂ ਦੀਆਂ ਗੱਲਾਂ ਕਰਦੀ ਆ। ਤਾਂ ਉਹਦੀ ਚਾਚੀ ਕਹਿੰਦੀ ਆ ਕਿ ਧੀਏ ਤੂੰ ਐਂ ਤਾਂ ਸਮਝੀ ਨਾ ਖੜੀ ਮੈਂ ਤੈਨੂੰ ਚੁਗਲੀ ਕਰਦੀ ਆ ਜਾਂ ਲੁੱਤੀ ਲਾਉਣੀ ਆ, ਪਰ ਇਹ ਗੱਲ ਸੱਚ ਆ ਕਿ ਮਾਂ ਪਿਓ ਦੇ ਨਾਲ ਹੀ ਪੇਕੇ ਹੁੰਦੇ ਨੇ। ਭਰਾ ਭਰਜਾਈਆਂ ਦਾ ਇਹ ਨਹੀਂ ਪਤਾ ਕਿ ਕਦੋਂ ਤੁਹਾਡੇ ਨਾਲ ਬੋਲਣੋਂ ਹਟ ਜਾਣ, ਕਦੋਂ ਤੁਹਾਡਾ ਆਦਰ ਮਾਣ ਘਟਾ ਦੇਣ। ਤੇ ਸਿੰਮੀ ਆਪਣੀ ਚਾਚੀ ਨੂੰ ਕਹਿੰਦੀ ਆ ਕਿ ਚਾਚੀ ਵੀ ਜਦੋਂ ਦੀ ਮੈਂ ਆਈ ਹਾਂ ਵੀ ਭਰਜਾਈ ਨੇ ਵੀ ਕੋਈ ਗੱਲਬਾਤ ਨਹੀਂ ਕੀਤੀ ਤੇ ਭਰਾ ਵੀ ਮੇਰਾ ਦੂਜੇ ਕਮਰੇ 'ਚ ਚਲਿਆ ਗਿਆ, ਵੀ ਚਾਚੀ ਐਂ ਕਿਉਂ ਹੁੰਦਾ? ਛੋਟੇ ਹੁੰਦੇ ਭੈਣ ਭਰਾ ਜਿਹੜੇ ਇੱਕ ਦੂਜੇ ਬਿਨਾਂ ਸਾਹ ਵੀ ਨਹੀਂ ਲੈਂਦੇ ਹੁੰਦੇ, ਵੀ ਵੱਡੇ ਹੋ ਕੇ ਐਂ ਕਿਉਂ ਹੋ ਜਾਂਦਾ? ਜਿੰਨਾ ਚਿਰ ਮੇਰੀ ਮਾਂ ਜਿਉਂਦੀ ਸੀ ਇਹ ਮੇਰੀ ਪੁੱਛ-ਗਿੱਛ ਕਰਦੇ ਸੀ, ਪਤਾ ਨਹੀਂ ਮੇਰੀ ਮਾਂ ਦੀ ਝੇਪ ਸੀ ਇਹਨਾਂ ਨੂੰ, ਵੀ ਹੁਣ ਤਾਂ ਇਹਨਾਂ ਨੇ ਕਦੇ ਮੈਨੂੰ ਫੋਨ ਨਹੀਂ ਕੀਤਾ, ਜੇ ਮੈਂ ਫੋਨ ਕਰਾਂ ਤਾਂ ਚੱਲ ਗੱਲ ਕਰ ਲੈਂਦੇ ਆ, ਕੋਈ ਮੈਨੂੰ ਮਾੜੀ ਚੰਗੀ ਤਾਂ ਨਹੀਂ ਕਹਿੰਦੇ, ਪਰ ਓਨਾ ਮੋਹ ਵੀ ਨਹੀਂ ਕਰਦੇ। ਤਾਂ ਉਹਦੀ ਚਾਚੀ ਕਹਿੰਦੀ ਕਿ ਮੈਨੂੰ ਪਤਾ ਧੀਏ, ਮੈਂ ਵੀ ਇਸੇ ਦੁੱਖ ਦੇ ਵਿੱਚੋਂ ਲੰਘੀ ਹਾਂ। ਜਦੋਂ ਮੇਰੀ ਮਾਂ ਮੁੱਕ ਗਈ ਸੀ, ਮੇਰੇ ਭਰਾ ਭਰਜਾਈਆਂ ਵੀ ਮੇਰੇ ਤੋਂ ਪਾਸਾ ਵੱਟ ਗਏ ਸੀ।
ਇੱਕ ਔਰਤ ਦੀ ਸਾਰੀ ਜ਼ਿੰਦਗੀ ਆ ਜਿਹੜੀ ਉਹ ਇਸੇ ਤਰ੍ਹਾਂ ਹੀ ਨਿਕਲ ਜਾਂਦੀ ਆ। ਪਹਿਲਾਂ ਉਹ ਪਿਓ ਤੋਂ ਝੇਪ ਮੰਨਦੀ ਆ, ਹਨਾ, ਮਾਂ ਪਿਓ ਦੇ ਆਖੇ 'ਚ ਰਹਿੰਦੀ ਆ, ਉਸ ਤੋਂ ਬਾਅਦ ਸਹੁਰਿਆਂ ਦੇ ਘਰ ਪਤੀ ਦੇ ਆਖੇ 'ਚ, ਤੇ ਉਹ ਜਦੋਂ ਉਹਦੇ ਮਾਂ ਪਿਓ ਚਲੇ ਜਾਂਦੇ ਨੇ ਇਸ ਦੁਨੀਆ ਤੋਂ, ਤਾਂ ਉਹਦਾ ਪੇਕਿਆਂ ਦੇ ਘਰ ਦੇ ਵਿੱਚ ਆਦਰ ਸਨਮਾਨ ਓਨਾ ਨਹੀਂ ਰਹਿੰਦਾ। ਇਸ ਗੱਲ ਦਾ ਉਹਨੂੰ ਸਹੁਰੇ ਘਰ ਦੇ ਮੈਂਬਰ ਵੀ ਮਿਹਣਾ ਦਿੰਦੇ ਆ, ਪਰ ਕੁੜੀਆਂ ਆਪਣੇ ਪੇਕਿਆਂ ਨਾਲ ਜੁੜੀਆਂ ਰਹਿਣਾ ਚਾਹੁੰਦੀਆਂ ਹੁੰਦੀਆਂ ਨੇ। ਇਸ ਤਰ੍ਹਾਂ ਦੁੱਖ ਸੁੱਖ ਕਰਦੀਆਂ ਚਾਚੀ ਭਤੀਜੀ। ਚਲੋ ਉਹਦੀ ਚਾਚੀ ਉਹਦੇ ਵਾਸਤੇ ਦੁੱਧ 'ਚ ਪੱਤੀ ਪਾਉਂਦੀ ਆ ਵਧੀਆ ਤੇ ਉਹਨੂੰ ਨਾਲ ਖਾਣ ਨੂੰ ਦਿੰਦੀ ਆ। ਤਾਂ ਸਿੰਮੀ ਜਿਹੜੀ ਨਾਲੇ ਤਾਂ ਚਾਹ ਨਾਲ, ਹਨਾ, ਜਿਹੜਾ ਉਹਦੀ ਚਾਚੀ ਦਿੰਦੀ ਆ ਖਾਣ ਨੂੰ, ਉਹ ਖਾ ਰਹੀ ਹੁੰਦੀ ਆ ਤੇ ਨਾਲੇ ਉਹਦਾ ਗਲ ਭਰਿਆ ਪਿਆ ਹੁੰਦਾ। ਤਾਂ ਉਹਦੀ ਚਾਚੀ ਉਹਨੂੰ ਚੁੱਪ ਕਰਾਉਂਦੀ ਆ ਕਿ ਧੀਏ ਦੇਖ, ਜਿੰਨੇ ਜੋਗੇ ਅਸੀਂ ਹੈਗੇ ਆ, ਹਨਾ, ਤੂੰ ਸਾਡੇ ਆਇਆ ਜਾਇਆ ਕਰ। ਜੇ ਹੁਣ ਅਸੀਂ ਤੇਰੇ ਭਰਾ ਭਰਜਾਈ ਨੂੰ ਛੱਡ ਕੇ ਤੇਰੇ ਕੋਲ ਜਾਵਾਂਗੇ ਤਾਂ ਇਹਨਾਂ ਨੇ ਇਸ ਗੱਲ ਦਾ ਵਿਰੋਧ ਕਰਨਾ ਵੀ ਸਾਡੀ ਕੁੜੀ ਨੂੰ ਸਾਡੇ ਨਾਲੋਂ ਤੋੜਦੇ ਆ, ਵੀ ਆਉਂਦੇ ਤਾਂ ਪੁੱਤ ਇਹੀ ਸੋਹਣੇ ਲੱਗਦੇ ਆ, ਪਰ ਜਦੋਂ ਤੇਰਾ ਜੀਅ ਉੱਠਦਾ ਹੁੰਦਾ ਤੂੰ ਐਂ ਨਾ ਸੋਚਿਆ ਕਰ ਵੀ ਤੇਰੀ ਮਾਂ ਹੈ ਨਹੀਂ। ਮੈਂ ਤੇਰੀ ਉਹ ਅਸਲੀ ਮਾਂ ਤਾਂ ਨਹੀਂ ਬਣ ਸਕਦੀ, ਪਰ ਜਿੰਨਾ ਵੀ ਮੇਰੇ ਤੋਂ ਬਣਿਆ ਮੈਂ ਤੇਰੇ ਨਾਲ ਖੜੂੰਗੀ, ਤੂੰ ਆ ਜਿਆ ਕਰ ਕੋਈ ਨਾ, ਵੀ ਤੈਨੂੰ ਮਿਲਣੋਂ ਤਾਂ ਨਹੀਂ ਇਹ ਰੋਕ ਸਕਦੇ। ਚਲੋ ਕਾਫੀ ਗੱਲਾਂ ਬਾਤਾਂ ਕਰਦੀਆਂ ਤੇ ਫਿਰ ਸਿੰਮੀ ਪੁੱਛਦੀ ਆ ਕਿ ਬੱਸ ਦਾ ਟਾਈਮ ਹੋਣ ਵਾਲਾ, ਵੀ ਮੈਂ ਜਾਣਾ ਗਾ, ਜਾ ਕੇ ਮੈਂ ਵੀ ਆਪਣੇ ਪਸ਼ੂ ਸਾਂਭਣੇ ਆ। ਚਲੋ ਉਹ ਘਰੇ ਆ ਜਾਂਦੀ ਆ। ਘਰੇ ਆ ਕੇ ਉਹ ਆਪਣੇ ਭਰਾ ਭਰਜਾਈ ਤੋਂ ਸਿਰ ਪਲਸਾਉਂਦੀ ਆ ਤੇ ਬੱਸ ਨੂੰ ਚ ਮਤਲਬ ਅੱਡੇ ਵੱਲ ਨੂੰ ਤੁਰ ਜਾਂਦੀ ਆ ਤੇ ਉਹਦੀ ਭਰਜਾਈ ਉਹਨੂੰ ਉੱਥੋਂ ਹੀ ਮਤਲਬ ਮਿਲ ਕੇ ਅੰਦਰ ਵੜ ਜਾਂਦੀ ਆ ਤੇ ਉਹਦਾ ਭਰਾ ਵੀ ਉਹਦੇ ਸਿਰ 'ਤੇ ਹੱਥ ਰੱਖ ਦਿੰਦਾ। ਤੇ ਸਿੰਮੀ ਸੋਚਦੀ ਆ ਵੀ ਮੇਰੀ ਮਾਂ ਮੈਨੂੰ ਬੱਸ 'ਤੇ ਚੜ੍ਹਾ ਕੇ ਆਉਂਦੀ ਸੀ ਤੇ ਜਾਂਦੀ ਮੈਨੂੰ ਸੌ ਰੁਪਈਆ ਦਿੰਦੀ ਸੀ, ਹਨਾ, ਭਾਵੇਂ ਕਿ ਮੇਰੇ ਘਰੇ ਕੋਈ ਘਾਟਾ ਨਹੀਂ, ਪਰ ਧੀਆਂ ਨੂੰ ਜਿਹੜੀ ਇਹ ਆਸ ਹੀ ਹੁੰਦੀ ਹੈ ਇੱਕ। ਫਿਰ ਉਹ ਜਾਂਦੀ ਜਾਂਦੀ ਆਪਣੀ ਚਾਚੀ ਨੂੰ ਵਾਜ ਮਾਰਦੀ ਆ ਕਿ ਚਾਚੀ ਮੇਰੇ ਨਾਲ ਅੱਡੇ ਤੱਕ ਆ ਜਾ, ਵੀ ਨਹੀਂ ਤਾਂ ਮੈਥੋਂ ਅੱਡੇ ਦੀ ਬਾਟ ਆ ਜਿਹੜੀ ਉਹੀ ਪੂਰੀ ਨਹੀਂ ਹੋਣੀ। ਫਿਰ ਉਹਦੀ ਚਾਚੀ ਸਿੰਮੀ ਨੂੰ ਅੱਡੇ 'ਤੇ ਚੜ੍ਹਾ ਕੇ ਆਉਂਦੀ ਆ ਤੇ ਜਦੋਂ ਉਹ ਬੱਸ ਚੜ੍ਹਨ ਲੱਗਦੀ ਆ ਤਾਂ ਉਹਦੀ ਚਾਚੀ ਦੋ ਸੌ ਦਾ ਨੋਟ ਉਹਦੀ ਮੁੱਠੀ ਵਿੱਚ ਦਿੰਦੀ ਆ। ਸਿੰਮੀ ਮਨਾ ਕਰਦੀ ਆ, ਪਰ ਉਹ ਕਹਿੰਦੀ ਵੀ ਧੀਏ ਤੂੰ ਕਿਹੜਾ ਮੇਰਾ ਘਰ ਲੈ ਗਈ, ਬਸ ਤੂੰ ਚੁੱਪ ਕਰਕੇ ਲੈ ਜਾ। ਸਿੰਮੀ ਭਰੀਆਂ ਅੱਖਾਂ ਨਾਲ ਬੱਸ 'ਚ ਬਹਿ ਜਾਂਦੀ ਆ। ਬੱਸ ਵਿੱਚ ਬੈਠੀ ਉਹ ਡੂੰਘੀਆਂ ਸੋਚਾਂ ਦੇ ਵਿੱਚ ਗੁਆਚਦੀ ਹੁੰਦੀ ਆ ਤੇ ਜਦੋਂ ਉਹ ਬੱਸ ਚੜ੍ਹ ਕੇ ਅੱਗੇ ਜਾਂਦੀ ਸੀ ਤਾਂ ਉਹਦੀ ਮਾਂ ਉਹਨੂੰ ਕਹਿੰਦੀ ਸੀ ਕਿ ਧੀਏ ਜਿੰਨਾ ਚਿਰ ਮੈਂ ਜਿਉਣੀ ਆ ਤੂੰ ਗੇੜਾ ਮਾਰ ਲਿਆ ਕਰ, ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਮੁੱਕ ਜਾਂ, ਫਿਰ ਤਾਂ ਤੇਰਾ ਇਸ ਪਿੰਡ ਦੀ ਜੂਹ 'ਚ ਵੜਨ ਨੂੰ ਵੀ ਜੀਅ ਨਹੀਂ ਕਰਿਆ ਕਰਨਾ। ਤੇ ਸਿੰਮੀ ਕਹਿੰਦੀ ਵੀ ਮੇਰੀ ਮਾਂ ਸੱਚ ਕਹਿੰਦੀ ਸੀ, ਇਹ ਉਹੀ ਪੇਕੇ ਨੇ ਜਿੱਥੇ ਮੈਂ ਭੱਜੀ ਆਉਂਦੀ ਸੀ ਤੇ ਜਿੰਨਾ ਜਿੱਥੇ ਆਉਣ ਵਾਸਤੇ ਮੈਂ ਦਿਨ ਰਾਤ ਤੜਫਦੀ ਰਹਿੰਦੀ ਸੀ, ਵੀ ਹੁਣ ਇਹਨਾਂ ਪੇਕਿਆਂ ਵੱਲ ਮੇਰਾ ਮੂੰਹ ਨਹੀਂ ਕਰਦਾ। ਜਾ ਕੇ ਉਹ ਆਪਣੇ ਘਰ ਹਨਾ ਟਾਈਮ ਨਾਲ ਹੀ ਪਹੁੰਚ ਜਾਂਦੀ ਆ ਤੇ ਉਹਦੀ ਸੱਸ ਉਹਨੂੰ ਪੁੱਛਦੀ ਆ ਕਿ ਪੁੱਤ ਤੂੰ ਤਾਂ ਰਾਤ ਲਾਉਣ ਨੂੰ ਗਈ ਸੀ ਤੇ ਤੂੰ ਮੁੜ ਵੀ ਆਈ। ਤਾਂ ਸਿੰਮੀ ਤੋਂ ਕੁਛ ਨਹੀਂ ਬੋਲਿਆ ਜਾਂਦਾ, ਉਹ ਆਪਣੀ ਸੱਸ ਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਆ।
ਤੇ ਉਹਦੀ ਸੱਸ ਸਮਝ ਜਾਂਦੀ ਆ ਹਨਾ ਵੀ ਮਾਂ ਮੁੱਕੀ ਤੋਂ ਬਾਅਦ ਭਰਾ ਭਰਜਾਈ ਕਦੇ ਆਏ ਨਹੀਂ, ਵੀ ਇਹਦੇ ਦਿਲ 'ਚ ਉਹ ਦਰਦ ਆ। ਤਾਂ ਉਹਦੀ ਸੱਸ ਉਹਨੂੰ ਕਹਿੰਦੀ ਕਿ ਦੇਖ ਪੁੱਤ, ਹੈਗੀ ਤਾਂ ਮੈਂ ਤੇਰੀ ਸੱਸ ਹਾਂ, ਹੋ ਸਕਦਾ ਮੈਂ ਤੇਰੀ ਮਾਂ ਨਾ ਬਣ ਸਕਾਂ, ਪਰ ਮੇਰਾ ਤੇਰੇ ਨਾਲ ਵਾਅਦਾ, ਤੈਨੂੰ ਮੈਂ ਕਦੇ ਤੇਰੇ ਭਰਾ ਭਰਜਾਈ ਦਾ ਕੋਈ ਮਿਹਣਾ ਨਹੀਂ ਦੇਊਂਗੀ। ਤੂੰ ਮੈਨੂੰ ਆਪਣੀ ਮਾਂ ਹੀ ਸਮਝੀਂ। ਕੋਈ ਵੀ ਦੁੱਖ ਸੁੱਖ ਆ, ਤੇਰੇ ਢਿੱਡ 'ਚ ਗੱਲ ਆ, ਤੂੰ ਮੇਰੇ ਨਾਲ ਕਰ ਸਕਦੀ ਆ, ਪਰ ਤੂੰ ਦੁਖੀ ਨਾ ਹੋਇਆ ਕਰ। ਮੈਂ ਤੈਨੂੰ ਦੁਖੀ ਨਹੀਂ ਦੇਖ ਸਕਦੀ, ਤੂੰ ਮੇਰੀ ਇੱਕੋ ਨੂੰਹ ਆ। ਕੱਲ੍ਹ ਨੂੰ ਮੈਂ ਇਸ ਦੁਨੀਆ ਤੇ ਨਾ ਰਹੀ ਤਾਂ ਮੇਰੀ ਧੀ ਨੂੰ ਤੂੰ ਹੀ ਸਾਂਭਣਾ, ਮੇਰੀ ਧੀ ਨਾਲ ਤੂੰ ਹੀ ਵਰਤਣਾ। ਜੇ ਮੇਰੀ ਧੀ ਮੇਰੇ ਮੁੱਕਣ ਤੋਂ ਬਾਅਦ ਇਸ ਤਰ੍ਹਾਂ ਇਸ ਘਰੋਂ ਰੋਂਦੀ ਗਈ ਤਾਂ ਮੇਰੀ ਆਤਮਾ ਨੂੰ ਸ਼ਾਂਤੀ ਨਹੀਂ ਮਿਲਣੀ। ਇਸ ਲਈ ਤੂੰ ਮੈਨੂੰ ਆਪਣੀ ਮਾਂ ਬਣਾਈਂ ਤੇ ਮੈਂ ਤੈਨੂੰ ਆਪਣੀ ਧੀ ਬਣਾਉਂਗੀ। ਸਿੰਮੀ ਆਪਣੀ ਸੱਸ ਦੇ ਗਲ ਲੱਗ ਕੇ ਬਹੁਤ ਰੋਂਦੀ ਆ ਤੇ ਉਹਨੂੰ ਐਂ ਲੱਗਦਾ ਕਿ ਉਹਦਾ ਮਨ ਹਲਕਾ ਹੋ ਗਿਆ ਹੋਵੇ ਤੇ ਉਹਦੇ ਦਿਲ ਦਿਮਾਗ ਤੋਂ ਬਹੁਤ ਵੱਡਾ ਬੋਝ ਲਹਿ ਗਿਆ ਹੋਵੇ। ਹਾਂਜੀ ਦੋਸਤੋ, ਜਿਹੜੇ ਸਾਡੇ ਇਹ ਖੂਨ ਦੇ ਰਿਸ਼ਤੇ ਹੁੰਦੇ ਨੇ, ਪਰਿਵਾਰਕ ਰਿਸ਼ਤੇ ਹੁੰਦੇ ਨੇ, ਇਹਨਾਂ ਰਿਸ਼ਤਿਆਂ ਦੀ ਸਾਡੇ ਨਾਲ ਗੂੜ੍ਹੀ ਸਾਂਝ ਹੁੰਦੀ ਆ, ਇਹ ਚਾਹ ਕੇ ਵੀ ਟੁੱਟ ਨਹੀਂ ਸਕਦੇ ਹੁੰਦੇ। ਇਸ ਲਈ ਜੇ ਰਿਸ਼ਤਿਆਂ ਦੇ ਵਿੱਚ ਅਸੀਂ ਪਿਆਰ ਬਣਾ ਕੇ ਰੱਖਦੇ ਹਾਂ ਤਾਂ ਵਧੀਆ ਰਹਿੰਦੇ ਆ, ਇਨਸਾਨ ਖੁਸ਼ ਰਹਿੰਦਾ, ਕਿਉਂਕਿ ਜ਼ਿੰਦਗੀ ਹੈ ਜਿਹੜੀ ਇਹ ਵਾਰ-ਵਾਰ ਨਹੀਂ ਮਿਲਦੀ। ਇਹ ਨਹੀਂ ਪਤਾ ਕਦੋਂ ਕੀ ਵਾਪਰ ਜਾਵੇ ਤੇ ਕਦੋਂ ਕਿਹਨੂੰ ਮੌਤ ਆ ਜਾਵੇ। ਇਸ ਲਈ ਜਿਉਂਦੇ ਜੀ ਇਹਨਾਂ ਰਿਸ਼ਤਿਆਂ ਦੀ ਕਦਰ ਕਰਨੀ ਚਾਹੀਦੀ ਆ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕਹਾਣੀ ਬਾਰੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।